ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਪਤਾ ਹੀ ਹੈ ਵੀ ਆਪਣੇ ਇਮਾਰਤ ਦੇ ਉੱਪਰ ਲਪਾਈ ਦਾ, ਜੋ ਬਣਾਈ ਇਮਾਰਤ ਦਾ ਲਪਾਈ ਦਾ ਕੰਮ ਚੱਲਦਾ ਵਾ, ਤੇ ਅੱਜ ਇਸ ਪਰਿਵਾਰ ਦੇ ਲਈ, ਇਸ ਚੱਲ ਰਹੇ ਕੰਮ ਦੇ ਲਈ ਸਾਡੇ ਵੀਰ ਅਜੀਤ ਸਿੰਘ ਜੀ ਗੇਜੀ, ਗਰੇਵਾਲ ਫੈਮਿਲੀ, ਤੇ ਜੋ ਕੈਨੇਡਾ ਵਾਸੀ ਨੇ, ਕੈਨੇਡਾ ਗਏ ਹੋਏ ਨੇ, ਉਹਨਾਂ ਨੇ ਇਸ ਅਪ- ਕੈਨੇਡਾ ਗਏ ਹੋਇਆਂ ਨੇ ਵੀ ਆਪਣੇ ਪਿੰਡ ਨੂੰ ਯਾਦ ਕੀਤਾ ਤੇ ਇਸ ਬਣ ਰਹੀ ਇਮਾਰਤ ਲਈ ਪੰਜਾਹ ਬੋਰੀਆਂ ਸੀਮਿੰਟ ਦੀਆਂ ਇਸ ਪਰਿਵਾਰ ਲਈ ਭੇਜੀਆਂ। ਤਹਿ ਦਿਲੋਂ ਧੰਨਵਾਦ ਉਸ ਪਰਿਵਾਰ ਦਾ, ਅਜੀਤ ਸਿੰਘ ਗੇਜੀ ਦਾ, ਉਹਨਾਂ ਦੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ। ਪ੍ਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ, ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਨਾਲ ਹੀ ਸਾਡੇ ਵੀਰ ਜੋ ਕਮੇਟੀ ਮੈਂਬਰ ਨੇ ਸਾਡੇ ਸੁਰਿੰਦਰ ਕੁਮਾਰ ਸਿੰਦਾ ਵੀਰਾ, ਪਿੰਡ ਆਂਡਰੂ ਕਰਿਆਨੇ ਵਾਲੇ, ਦਸ ਬੋਰੀਆਂ ਉਹਨਾਂ ਨੇ ਸੀਮੈਂਟ ਦੀਆਂ ਇਸ ਪਰਿਵਾਰ ਲਈ ਭੇਜੀਆਂ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੇ ਚਾਰ ਬੋਰੀਆਂ ਤੁਹਾਨੂੰ ਪਤਾ ਹੀ ਹੈ ਸਾਡੇ ਪਰਿਵਾਰ ਦੇ ਮੈਂਬਰ ਜੋ ਸੇਵਾ ਕਰ ਰਹੇ ਨੇ ਇੱਥੇ, ਅਮਰਜੀਤ ਸਿੰਘ ਅੰਕਲ ਜੀ, ਉਹਨਾਂ ਨੇ ਚਾਰ ਬੋਰੀਆਂ ਸੀਮੈਂਟ ਦੀਆਂ ਉਹਨਾਂ ਨੇ ਭੇਜੀਆਂ ਜੀ। ਪੰਜਾਹ ਬੋਰੀਆਂ ਅਜੀਤ ਸਿੰਘ ਗਰੇਵਾਲ ਗੇਜੀ ਵੀਰਾ ਤੇ ਸੁਰਿੰਦਰ ਕੁਮਾਰ ਸਿੰਦਾ ਵੀਰ ਕਰਿਆਨਾ ਵਾਲਾ ਤੇ ਅਮਰਜੀਤ ਸਿੰਘ ਜੀ, ਚਾਰ ਬੋਰੀਆਂ ਇਹਨਾਂ ਨੇ, ਚੌਂਹਠ ਬੋਰੀਆਂ ਦੀ ਇੱਥੇ ਇਸ ਪਰਿਵਾਰ ਲਈ ਸੇਵਾ ਭੇਜੀ ਗਈ ਹੈ। ਸਾਰਾ ਵੀਰਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਤੇ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਵੀ ਥੋੜ੍ਹਾ ਥੋੜ੍ਹਾ ਸਹਿਯੋਗ, ਦੋ ਚਾਰ ਬੋਰੀਆਂ, ਇੱਕ ਬੋਰੀ, ਦੋ ਬੋਰੀਆਂ, ਦਸ ਬੋਰੀਆਂ, ਜਿੰਨੀ ਤੁਹਾਡੇ ਤੇ ਸਮਰੱਥਾ ਵਾ, ਜ਼ਰੂਰ ਇਸ ਪਰਿਵਾਰ ਲਈ ਪਹੁੰਚਦਿਆਂ ਕਰਨੀਆਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਸ ਪਰਿਵਾਰ ਦੇ ਵਿੱਚ ਮੈਂਬਰ ਹੋਣ, ਉਹਨਾਂ ਨੂੰ ਇੱਥੇ ਲਿਆਂਦਾ ਜਾਵੇ, ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।